ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹ ਸੂਰਮੇ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਦੇ ਮਾਸ ਦੀ ਬੋਟੀ ਬੋਟੀ ਵਿਕ ਗਈ ਸੀ। ਉਹ ਮਹਾਨ ਸੂਰਮਾ ਜਿਹਦੀ ਲਾਸ਼ ਲਈ ਦੁਸ਼ਮਣ ਦੇਸ਼ ਦੇ ਸਿਪਾਹੀ ਵੀ ਆਪਸ ਦੇ ਵਿੱਚ ਲੜ ਪਏ ਸੀ। ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਕਿ ਸਾਡਾ ਸਿੱਖ ਰਾਜ ਕਾਬਲ ਤੋਂ ਲੈ ਕੇ ਲੇਹ ਲਦਾਖ ਤੱਕ ਫੈਲਿਆ ਹੋਇਆ ਸੀ, ਪਰ ਉਸ ਨੂੰ ਫੈਲਾਉਣ ਦੇ ਵਿੱਚ, ਸਾਡੇ ਸਿੱਖ ਰਾਜ ਦੇ ਝੰਡੇ ਬੁਲੰਦੀਆਂ 'ਤੇ ਝੁਲਾਉਣ ਦੇ ਵਿੱਚ ਜਿਨ੍ਹਾਂ ਯੋਧਿਆਂ ਦਾ ਯੋਗਦਾਨ ਸੀ, ਉਹਨਾਂ ਬਾਰੇ ਅਸੀਂ ਬਿਲਕੁਲ ਵੀ ਨਹੀਂ ਜਾਣਦੇ। ਕਾਬਲ ਕੰਧਾਰ ਵਾਲੀ ਸਾਈਡ ਹਰੀ ਸਿੰਘ ਨਲੂਆ ਅਤੇ ਅਕਾਲੀ ਫੂਲਾ ਸਿੰਘ ਬਾਰੇ ਤਾਂ ਅਸੀਂ ਕੁਝ ਨਾ ਕੁਝ ਜਾਣਦੇ ਹਾਂ, ਪਰ ਲੇਹ ਲਦਾਖ ਵਾਲੀ ਸਾਈਡ ਦੇ ਵਿੱਚ ਜਿਹੜੇ ਜਰਨਲ ਨੇ ਝੰਡੇ ਗੱਡੇ ਸੀ, ਉਸ ਬਾਰੇ 1% ਸਿੱਖ ਵੀ ਨਹੀਂ ਜਾਣਦੇ। ਸਾਡਾ ਉਹ ਜਰਨਲ ਜਿਹਨੇ 3 ਦਹਾਕਿਆਂ ਤੱਕ -45 ਡਿਗਰੀ ਤਾਪਮਾਨ ਦੇ ਵਿੱਚ ਰਹਿ ਕੇ ਸਾਡੇ ਸਿੱਖ ਰਾਜ ਨੂੰ ਕਾਇਮ ਰੱਖਿਆ, ਉਸ ਦਾ ਨਾਮ 90% ਸਿੱਖ ਵੀ ਨਹੀਂ ਜਾਣਦੇ। ਅੱਜ ਆਪਾਂ ਗੱਲ ਕਰਾਂਗੇ ਉਸੇ ਜਰਨਲ ਦੀ, general Zorawar Singh ਦੀ, ਜਿਨ੍ਹਾਂ ਦੀ ਸ਼ਹੀਦੀ 12 ਦਸੰਬਰ 1841 ਈਸਵੀ ਨੂੰ tibat ਦੇ ਵਿੱਚ ਹੁੰਦੀ ਹੈ। tibat ਦੀ ਫੌਜ, ਤਿੱਬਤੀ ਲੋਕ, ਜਿਨ੍ਹਾਂ ਦੇ ਵਿੱਚ ਇਹ ਰਿਵਾਜ ਸੀ ਕਿ ਜੇ ਸ਼ੇਰ ਦੇ ਮਾਸ ਨੂੰ ਅਸੀਂ ਘਰ ਦੇ ਵਿੱਚ ਲੈ ਜਾਈਏ ਤਾਂ ਸਾਡੇ ਬਹਾਦਰ ਬੱਚੇ ਪੈਦਾ ਹੋਣਗੇ। ਜੇ ਬੱਚੇ ਦੀ ਬਾਂਹ ਦੇ ਉੱਤੇ ਬੰਨ੍ਹ ਦਈਏ ਤਾਂ ਬੱਚੇ ਦੇ ਮਨ ਦੇ ਵਿੱਚ ਕੋਈ ਭੈ ਨਹੀਂ ਪੈਦਾ ਹੁੰਦਾ। ਜੇ ਅਸੀਂ ਦਰਵਾਜ਼ੇ ਦੇ ਅੱਗੇ ਟੰਗ ਦਈਏ ਤਾਂ ਘਰ ਦੇ ਵਿੱਚ ਕਲੇਸ਼ ਅਤੇ ਬੁਰੀਆਂ ਨਜ਼ਰਾਂ ਤੋਂ ਬਚਾਅ ਰਹਿੰਦਾ। ਸੋ ਉਹ ਕਹਿੰਦੇ ਸੀ ਵੀ ਇਹ ਸੂਰਮਾ ਇੰਨੀ ਬਹਾਦਰੀ ਨਾਲ ਲੜਿਆ ਕਿ ਸ਼ੇਰ ਵੀ ਇਸ ਦਾ ਕੀ ਮੁਕਾਬਲਾ ਕਰੂਗਾ। ਸ਼ਹੀਦੀ ਤੋਂ ਬਾਅਦ ਤਿੱਬਤੀ ਫੌਜ ਆਪਸ ਦੇ ਵਿੱਚ ਲੜੀ। ਉਹਨਾਂ ਦੇ ਵਿੱਚੋਂ ਦੋ ਕਬੀਲਿਆਂ ਨੇ ਉਸ ਲਾਸ਼ ਨੂੰ ਖਰੀਦਿਆ। ਉਸ ਨੂੰ ਲੱਕੜ ਦੇ ਉੱਤੇ ਰੱਖਿਆ ਗਿਆ, ਲੱਕੜ ਦੇ ਉੱਤੇ ਰੱਖ ਕੇ ਹਥਿਆਰਾਂ ਨਾਲ ਕੱਟਿਆ ਗਿਆ ਅਤੇ ਉਹਨੂੰ ਕਿੱਲੋਆਂ ਦੇ ਹਿਸਾਬ ਨਾਲ ਉਸਦੀ ਮਾਸ ਦੀ ਵੇਚਿਆ ਗਿਆ। ਜੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਲਾਈਏ ਤਾਂ ਅਸੀਂ 22,000 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਉਹਨਾਂ ਦਾ ਮਾਸ ਵਿਕਿਆ ਅਤੇ ਬਾਲ 1200 ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕੇ। ਤਿੱਬਤੀ ਲੋਕਾਂ ਨੇ ਉਹਨਾਂ ਨੂੰ ਸਾਰਾ ਮਾਸ ਨਹੀਂ ਵੇਚਿਆ, ਉਹਨਾਂ ਨੇ ਇੱਕ ਹੱਥ ਬਚਾ ਕੇ ਰੱਖ ਲਿਆ, ਉਸ ਨੂੰ ਧਰਤੀ ਦੇ ਵਿੱਚ ਗੱਡਤਾ, ਜਿਸ ਨੂੰ ਉਸ ਦੇ ਉੱਤੇ ਇੱਕ ਮੱਠ ਦੀ ਉਸਾਰੀ ਕੀਤੀ ਗਈ, ਜਿਸ ਨੂੰ ਅੱਜ ਸਿੰਗਲਾਪਾ ਚੁੱਟਲ ਕਿਹਾ ਜਾਂਦਾ। ਸਿੰਗਲਾਪਾ ਚੁੱਟਲ ਦਾ ਭਾਵ ਇੱਥੇ ਸ਼ੇਰ ਸੁੱਤਾ ਪਿਆ। ਅਤੇ ਉੱਥੇ tibat ਦੀਆਂ ਗਰਭਵਤੀ ਔਰਤਾਂ ਦੇ ਵਿੱਚ ਪਰੰਪਰਾ, ਉਹ ਆ ਕੇ ਉੱਥੇ ਗੇੜਾ ਦਿੰਦੀਆਂ ਨੇ ਤਾਂ ਕਿ ਜਿਹੜਾ ਸਾਡੇ ਘਰ ਬਹਾਦਰ ਬੱਚੇ ਦਾ ਜਨਮ ਹੋਵੇ।
28 ਮਾਰਚ 1785 ਈਸਵੀ ਨੂੰ ਕਾਂਗੜਾ, ਜਿਹੜਾ ਕਿ ਅੱਜ ਕੱਲ੍ਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ, ਕਾਂਗੜਾ ਦੇ ਵਿੱਚ ਜੰਮਿਆ ਹਰਜੀਤ ਸਿੰਘ ਦੇ ਘਰ general Zorawar Singh. ਕਹਿੰਦੇ ਨੇ 17 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ 3 ਵਾਰ ਸ਼ੇਰ ਦਾ ਸ਼ਿਕਾਰ ਕਰ ਲਿਆ ਸੀ। ਉਹਨਾਂ ਦਾ ਸੁਪਨਾ ਸੀ ਖਾਲਸਾ ਫੌਜ ਦੇ ਵਿੱਚ ਭਰਤੀ ਹੋਣਾ ਤੇ ਉਹ ਹੋਏ ਵੀ। ਉਹ ਵੱਖ-ਵੱਖ ਮੁਹਿੰਮਾਂ 'ਤੇ ਗਏ, ਲਗਾਤਾਰ ਮੁਹਿੰਮਾਂ ਦੇ ਵਿੱਚ ਸਫਲਤਾ ਪ੍ਰਾਪਤ ਕਰਦੇ ਉਹਨਾਂ ਨੂੰ ਸਿੱਪੇ ਸਲਾਰ ਦੀ ਉਪਾਧੀ ਮਿਲ ਗਈ, ਜਿਹਦੇ ਸਿੱਪੇ ਸਲਾਰ ਦੇ ਅੰਡਰ 40 ਫੌਜੀ ਕੰਮ ਕਰਦੇ ਸੀ। ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਉਹਨਾਂ ਦੀ ਕਾਬਲੀਅਤ ਪਛਾਣੀ ਤਾਂ ਉਹਨਾਂ ਨੂੰ ਫੌਜ ਦਾ ਸੈਨਾਪਤੀ ਲਗਾ ਦਿੱਤਾ ਅਤੇ 500 ਸਿਪਾਹੀ ਦੇ ਦਿੱਤੇ ਗਏ ਅਤੇ ਲੇਹ ਲਦਾਖ ਵੱਲ ਮੁਹਿੰਮਾਂ ਦੇ ਉੱਤੇ ਭੇਜ ਦਿੱਤਾ। ਲਦਾਖ ਦਾ ਰਾਜਾ ਇਹੋ ਜਿਹਾ ਸੀ, ਉਹ ਹਰ ਵਾਰੀ ਆਪਣੀ ਹਾਰ ਕਬੂਲ ਲੈਂਦਾ ਸੀ, ਪਰ ਜਦੋਂ ਉੱਥੋਂ general Zorawar Singh ਵਾਪਸ ਆਉਂਦਾ ਸੀ ਤਾਂ ਫਿਰ ਬਗਾਵਤ ਕਰਕੇ ਆਪਣਾ ਰਾਜ ਕਾਇਮ ਕਰ ਦਿੰਦਾ ਸੀ। ਤਾਂ ਅਖੀਰ ਦੇ ਵਿੱਚ ਜਦੋਂ ਚੌਥੀ ਵਾਰ ਅਜਿਹਾ ਹੋਇਆ ਤਾਂ general Zorawar Singh ਨੇ ਲਦਾਖ ਦੇ ਵਿੱਚ ਇੱਕ ਕਿਲ੍ਹਾ ਬਣਵਾਇਆ, ਜਿਹੜੇ ਕਿਲ੍ਹੇ ਦਾ ਬਹੁਤ ਵੱਡਾ ਵਿਵਾਦ ਚੱਲ ਰਿਹਾ। ਉਹਨਾਂ ਨੇ ਨੇਪਾਲ ਦੇ ਰਾਜੇ ਅਮਰ ਸਿੰਘ ਅਤੇ ਰੂਸ ਦਾ ਸ਼ਾਸਕ ਸੀ ਉਸ ਸਮੇਂ ਜ਼ਾਰ, ਉਹਨਾਂ ਦੋਨਾਂ ਨਾਲ ਮਿਲ ਕੇ tibat ਜਿੱਤਣ ਦੀ ਤਿਆਰੀ ਕੀਤੀ। ਉਹਨਾਂ ਨੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਗਏ ਸੀ ਅਤੇ ਉਹਨਾਂ ਦੀ ਥਾਂ 'ਤੇ ਗੱਦੀ 'ਤੇ ਬੈਠਾ ਸੀਗਾ ਉਹਨਾਂ ਦਾ ਪੁੱਤਰ ਸ਼ੇਰ ਸਿੰਘ। ਉਹਨਾਂ ਨੇ ਸ਼ੇਰ ਸਿੰਘ ਮਹਾਰਾਜੇ ਨੂੰ ਵੀ ਮਨਾ ਲਿਆ ਅਤੇ ਸੰਧਾਂਵਾਲੀਏ ਸਰਦਾਰ ਵੀ ਇਸ ਗੱਲ ਦੀ ਹਾਮੀ ਭਰ ਗਏ। ਪਰੰਤੂ ਸਾਡੇ ਸਿੱਖ ਕੌਮ ਦੇ ਵਿੱਚ ਕਹਿੰਦੇ ਨੇ ਵੀ ਯੋਧਿਆਂ ਤੋਂ ਜ਼ਿਆਦਾ ਗੱਦਾਰ ਬੈਠੇ ਨੇ। ਉੱਥੇ dogre ਭਰਾ ਵੀ ਬੈਠੇ ਸੀ, ਜਿਨ੍ਹਾਂ ਕਰਕੇ ਸਾਡਾ ਹਰੀ ਸਿੰਘ ਨਲੂਆ ਸ਼ਹੀਦ ਹੋਇਆ, ਜਿਨ੍ਹਾਂ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਪਰਿਵਾਰ ਕਤਲ ਹੋ ਗਿਆ, ਜਿਨ੍ਹਾਂ ਕਰਕੇ ਐਂਗਲੋ ਸਿੱਖ ਵਾਰਾਂ ਅਸੀਂ ਹਾਰੇ। ਤੇ ਉਹ ਇਸ ਸਮੇਂ ਪਿੱਛੇ ਕਿਵੇਂ ਰਹਿੰਦੇ? ਉਹਨਾਂ ਨੇ ਆਪਣੀ ਗੱਦਾਰੀ ਕੀਤੀ। ਜਿਹੜਾ general Zorawar Singh ਦੀ ਜਿਹੜੀ ਗੁਪਤ ਸੂਚਨਾ ਸੀ ਉਹ ਨੇਪਾਲ ਦੇ ਰਾਜਦੂਤ ਨੂੰ ਦਿੱਤੀ ਅਤੇ ਨੇਪਾਲ ਦੇ ਰਾਜਦੂਤ ਨੇ ਜਾ ਕੇ ਅੰਗਰੇਜ਼ਾਂ ਨੂੰ ਦਿੱਤੀ। ਇੱਧਰੋਂ ਡੋਗਰਿਆਂ ਨੇ ਮਹਾਰਾਜਾ ਸ਼ੇਰ ਸਿੰਘ ਦੇ ਕੰਨ ਦੇ ਵਿੱਚ ਫੂਕ ਮਾਰੀ ਵੀ ਜੰਗਾਂ ਯੁੱਧਾਂ ਕਰਕੇ ਸਾਡਾ ਪਹਿਲੇ ਨੁਕਸਾਨ ਬਹੁਤ ਹੋ ਗਿਆ, ਜੋਰਾਵਰ ਸਿੰਘ ਨੂੰ ਰੋਕ ਲਓ, ਆਪਾਂ ਠੰਡ ਦੇ ਵਿੱਚ 6 ਮਹੀਨਿਆਂ ਬਾਅਦ ਜਾ ਕੇ tibat 'ਤੇ ਹਮਲਾ ਕਰਾਂਗੇ। ਐਵੇਂ ਹੋਇਆ। ਮਹਾਰਾਜਾ ਸ਼ੇਰ ਸਿੰਘ ਨੇ ਇੱਕ ਚਿੱਠੀ ਪਾਈ general Zorawar Singh ਨੂੰ ਅਤੇ general Zorawar Singh ਉੱਧਰੋਂ ਵਾਪਸ ਆਉਣ ਲਈ ਤਿਆਰ ਹੋ ਗਏ। ਇੱਧਰੋਂ ਅੰਗਰੇਜ਼ਾਂ ਅਤੇ ਡੋਗਰਿਆਂ ਨੇ ਉਸ ਜਿਹੜੇ ਇਲਾਕੇ ਜਿੱਤ ਕੇ general Zorawar Singh tibat ਵੱਲ ਗਿਆ ਸੀ, ਉਹਨਾਂ ਦੇ ਜਿਹੜੇ ਸ਼ਾਸਕ ਸੀ ਉਹਨਾਂ ਨੂੰ ਦੱਸਤਾ।
ਲੇਹ, ਲਦਾਖ, ਤੋਸ਼ੀਖੁੰਡ, ਮਾਨਸਰੋਵਰ, ਕਾਰਗਿਲ, ਨਿੰਮੋ, ਇਹ ਸਾਰੇ ਰਿਆਸਤਾਂ ਦੇ ਜਿਹੜੇ ਸ਼ਾਸਕ ਸੀ 60,000 ਫੌਜ ਲੈ ਕੇ ਰਸਤੇ 'ਚ ਖੜ੍ਹੇ ਹੋ ਗਏ। ਇੱਧਰ ਸਾਹਮਣੇ ਸੀ 2000 ਭੁੱਖਣ ਭਾਣੇ ਸਿੰਘ, ਜਿਨ੍ਹਾਂ ਦਾ ਲਗਾਤਾਰ ਵਿਰੋਧੀ ਜਲਵਾਯੂ ਦੇ ਵਿੱਚ ਰਹਿਣ ਕਰਕੇ ਸਰੀਰਕ ਤੌਰ 'ਤੇ ਉਹ ਕਮਜ਼ੋਰ ਹੋ ਗਏ ਸੀ। 12 ਦਸੰਬਰ 1841 ਨੂੰ ਇੱਕ ਗਹਿਗੱਚ ਲੜਾਈ ਹੋਈ। ਚਿੱਟੀ ਬਰਫ਼ ਸੀ ਜਿਹੜੀ ਉਹ ਲਾਲ ਰੰਗ ਦੇ ਵਿੱਚ ਬਦਲ ਗਈ, ਜਿਹਦੇ ਵਿੱਚ general Zorawar Singh ਦੀ ਸ਼ਹੀਦੀ ਹੁੰਦੀ ਹੈ। ਦੂਰ ਤੋਂ ਇੱਕ ਗੋਲੀ ਆ ਕੇ ਉਹਨਾਂ ਦੇ ਪੱਟ 'ਚ ਲੱਗਦੀ, ਉਹ ਜ਼ਖਮੀ ਹਾਲਤ ਦੇ ਵਿੱਚ ਵੀ ਲੜਦੇ ਰਹਿੰਦੇ ਨੇ। ਉਹ ਇੰਨੀ ਬਹਾਦਰੀ ਨਾਲ ਲੜੇ ਕਿ ਤਿੱਬਤੀ ਸਿਪਾਹੀ ਉਹਨਾਂ ਦੇ ਨੇੜੇ ਤੱਕ ਨਹੀਂ ਆਏ। ਅਖੀਰ ਦੇ ਵਿੱਚ ਇੱਕ ਪਹਾੜ 'ਤੇ ਬੈਠੇ ਬੰਦੇ ਨੇ ਇੱਕ ਬਰਛਾ general Zorawar Singh ਦੀ ਪਿੱਠ ਦੇ ਵਿੱਚ ਮਾਰਿਆ, ਜਿਹੜਾ ਉਹਨਾਂ ਦੀ ਛਾਤੀ ਪਾੜ ਕੇ ਉਹਨਾਂ ਦੇ ਸਰੀਰ ਦੇ ਆਰ-ਪਾਰ ਹੋ ਗਿਆ ਤੇ ਜੋਰਾਵਰ ਸਿੰਘ ਧਰਤੀ 'ਤੇ ਡਿੱਗ ਪਏ। ਕਹਿੰਦੇ ਨੇ ਕਿ ਕਿੰਨਾ ਹੀ ਸਮਾਂ ਤਿੱਬਤੀ ਸਿਪਾਹੀ ਉਹਨਾਂ ਦੇ ਨੇੜੇ ਨਹੀਂ ਆਏ, ਉਹ ਡਰਦੇ ਸੀ ਕਿਤੇ ਉੱਠ ਨਾ ਪਵੇ। ਇਸੇ ਕਰਕੇ ਜਦੋਂ ਉਹਨਾਂ ਨੇ ਲੜਦਾ ਦੇਖਿਆ ਤਾਂ ਉਹਨਾਂ ਨੇ ਇਹ ਕਿਹਾ ਵੀ ਸ਼ੇਰ ਇਹਨਾਂ ਦਾ ਕੀ ਮੁਕਾਬਲਾ ਕਰੂਗਾ, ਤੇ ਇਸੇ ਕਰਕੇ ਉਹ ਉਹਨਾਂ ਦਾ ਮਾਸ ਲਿਜਾਣ ਦੇ ਲਈ ਆਪਸ ਦੇ ਵਿੱਚ ਭਿੜੇ, ਆਪਸ ਦੇ ਵਿੱਚ ਲੜੇ। ਉੱਤਰਾਖੰਡ ਦੇ ਵਿੱਚ 1600 ਫੁੱਟ ਦੀ ਉੱਚੀ ਇੱਕ ਰੂਪਕੁੰਡ ਝੀਲ ਹੈ, ਜਿਹਨੂੰ ਲੇਕ ਆਫ ਸਕੈਲਟਨ ਕਹਿੰਦੇ ਨੇ। ਤੁਸੀਂ ਗੂਗਲ ਦੇ ਉੱਤੇ ਸਰਚ ਕਰ ਸਕਦੇ ਹੋ। ਉਹਦੇ ਵਿੱਚੋਂ ਅੱਜ ਵੀ ਹੱਡੀਆਂ, ਪਿੰਜਰ, ਕੰਕਾਲ, ਜੰਗੀ ਹਥਿਆਰ ਮਿਲਦੇ ਨੇ, ਪਰ ਅਸੀਂ ਉਸ ਚੀਜ਼ ਨੂੰ ਵੀ ਸੰਭਾਲ ਨਹੀਂ ਸਕੇ। ਅਜੋਕੇ ਇਤਿਹਾਸਕਾਰ ਜਿਨ੍ਹਾਂ ਦਾ ਜ਼ੋਰ ਇਸ ਗੱਲ 'ਤੇ ਲੱਗਿਆ ਹੋਇਆ ਵੀ sikh itihas ਬਹੁਤਾ ਪ੍ਰਫੁੱਲਤ ਨਾ ਹੋਵੇ, ਉਹਨਾਂ ਨੇ ਇਹ ਲਿਖਿਆ ਵੀ ਉੱਥੋਂ ਦਾ ਇੱਕ ਮੂਲ ਰਾਜਾ ਸੀ ਜਿਹੜਾ ਮੂਲ ਲੋਕਾਂ ਦੀ ਬਲੀ ਦਿੰਦਾ ਸੀ ਅਤੇ ਉਹ ਉਹਨਾਂ ਦੇ ਪਿੰਜਰ ਨੇ। ਪਰ ਖੋਜਾਂ ਹੋਈਆਂ, DNA ਰਿਪੋਰਟਾਂ ਆਈਆਂ, ਉਹ ਇਹ ਚੀਖ ਚੀਖ ਕੇ ਕਹਿ ਰਹੀਆਂ ਨੇ ਵੀ ਇਹ ਲੰਬੇ ਲੋਕਾਂ ਦੀਆਂ ਪਿੰਜਰ ਨੇ, ਜਦ ਕਿ ਉੱਤਰਾਖੰਡ ਦੇ ਜਿਹੜੇ ਮੂਲ ਨਿਵਾਸੀ ਨੇ ਉਹ ਮਧਰੇ ਨੇ। ਨਾਲ ਉੱਥੇ ਜੰਗੀ ਸਮਾਨ ਵੀ ਮਿਲਦਾ, ਤੀਰ ਮਿਲਦੇ ਨੇ, ਨੇਜੇ ਮਿਲਦੇ ਨੇ, ਘੋੜਿਆਂ ਦੇ ਜਿਹੜੇ ਪਿੰਜਰ ਮਿਲਦੇ ਨੇ। ਪਰ ਸਾਡੇ ਸਿੱਖ ਕੌਮ ਨੂੰ ਇੰਨੀ ਅਜੇ ਇਤਿਹਾਸ ਸਾਂਭਣ ਦੀ ਅਕਲ ਨਹੀਂ ਹੈ। ਸੋ ਇਹ ਸੀ ਜੀ general Zorawar Singh ਦੀ ਕਹਾਣੀ। ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇੱਕ ਬੇਨਤੀ ਹੈ ਜੀ ਸਾਰਿਆਂ ਦੇ ਅੱਗੇ, ਅਜਿਹੀ ਵੀਡੀਓ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਜ਼ਰੂਰ ਦਿਖਾਉਣਾ, ਤਾਂ ਕਿ ਜਿਹੜੇ ਸਾਡੇ ਸੂਰਮੇ ਨੇ ਇਤਿਹਾਸ ਦੇ ਵਿੱਚ ਗਵਾਚ ਗਏ ਨੇ ਉਹਨਾਂ ਨੂੰ ਮੁੜ ਸੁਰਜੀਤ ਕਰ ਸਕੀਏ। ਅਤੇ ਛੋਟੀ ਜਿਹੀ ਇੱਕ ਕੋਸ਼ਿਸ਼ ਹੈ ਜੀ, ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਚੈਨਲ ਦੇ ਉੱਤੇ ਅਪਲੋਡ ਕਰਦੇ ਰਹਾਂਗੇ। ਅੱਗੇ ਕਿਸ ਟੌਪਿਕ 'ਤੇ, ਕਿਸ ਵਿਸ਼ੇ 'ਤੇ ਵੀਡੀਓ ਬਣਾਉਣੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਧੰਨਵਾਦ ਜੀ।